ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਸਾਰੇ ਸੰਸਾਰ ਵਿੱਚ ਹੀ ਕੱਲ੍ਹ ਨੂੰ ਮਨਾਇਆ ਜਾ ਰਿਹਾ। ਅੱਜ ਤਕਰੀਬਨ ਜਿੱਥੇ-ਜਿੱਥੇ ਵੀ ਗੁਰ ਅਸਥਾਨ ਬਣੇ ਹਨ, ਉਹਨਾਂ ਗੁਰਦੁਆਰਿਆਂ ਵਿੱਚ ਅਖੰਡ ਪਾਠ ਸਾਹਿਬ ਚੱਲ ਰਹੇ, ਲੰਗਰ ਚੱਲ ਰਹੇ, ਨਗਰ ਕੀਰਤਨ ਹੋ ਰਹੇ ਹੈ, ਪ੍ਰਭਾਤ ਫੇਰੀਆਂ ਹੋ ਰਹੀਆਂ, ਉਤਸ਼ਾਹ ਨਾਲ ਸਾਰੇ ਮਨਾ ਰਹੇ ਹਨ। ਪਰ ਮਨਾਉਣ ਦਾ ਤਾਂ ਫਾਇਦਾ ਹੈ ਜੇ ਉਹਨਾਂ ਦੀ ਕੋਈ ਗੱਲ ਅਸੀਂ ਮੰਨੀਏ, ਉਹਨਾਂ ਦੇ ਬਚਨ ਮੰਨੀਏ, ਫਿਰ ਪ੍ਰਕਾਸ਼ ਪੁਰਬ ਮਨਾਏ ਸਫਲ। ਜੇ ਮਨ ਆਈਆਂ ਕਰਨੀਆਂ, ਜੇ ਮਨ ਮਰਜ਼ੀ ਕਰਨੀ, ਆਖੇ ਹੀ ਨਹੀਂ ਲੱਗਣਾ, ਤੇ ਫਿਰ ਪ੍ਰਕਾਸ਼ ਪੁਰਬ ਮਨਾਉਣ ਦਾ ਕੀ ਫਾਇਦਾ? ਆਪਾਂ ਸਾਰੇ ਜਦੋਂ ਰਿਸ਼ਤੇ ਕਰਦੇ ਆਂ, ਇੱਕ ਦੂਜੇ ਨੂੰ ਮਿਲਦੇ ਆਂ, ਆਪਾਂ ਪੁੱਛਦੇ ਆਂ, ਤੁਸੀਂ ਕੌਣ ਹੋ ਜੀ? ਕੌਣ ਹੁੰਦੇ, ਕੌਣ ਹੁੰਦੇ ਹੋ? ਅਗਲਾ ਕਹਿੰਦਾ ਮੈਂ ਜੱਟ ਹੁੰਨਾ, ਕੋਈ ਕਹਿੰਦਾ ਮੈਂ ਕੰਬੋਹ ਹੁੰਨਾ, ਕੋਈ ਕਹਿੰਦਾ ਮੈਂ ਸੈਣੀ ਹੁੰਨਾ, ਕੋਈ ਕਹਿੰਦਾ ਮੈਂ ਰਮਦਾਸੀਆ ਸਿੱਖ ਹੁੰਨਾ, ਕੋਈ ਕਹਿੰਦਾ ਮੈਂ ਝੀਬਰ ਹੁੰਨਾ, ਕੋਈ ਕਹਿੰਦਾ ਮੈਂ ਛੀਂਬਾ ਹੁੰਨਾ। ਆਪੋ ਆਪਣੀਆਂ ਬਰਾਦਰੀਆਂ ਸਾਡੀਆਂ, ਪਰ ਜਿਨ੍ਹਾਂ ਦਾ ਹਿੰਮਤ ਹੈ, ਸਾਡੇ 'ਚ ਦਲੇਰੀ ਹੈ ਇਹ ਗੱਲ ਮੰਨਣ ਦੀ ਜੋ ਗੁਰੂ ਨਾਨਕ ਕਹਿੰਦੇ ਆ। ਜਿਸ ਗੁਰੂ ਦੀ ਫੋਟੋ ਘਰ ਘਰ ਲਾਈ ਫਿਰਨੇ ਆ, ਜਿਸ ਗੁਰੂ ਦੀ ਤਸਵੀਰ ਲੈ ਕੇ ਪ੍ਰਭਾਤ ਫੇਰੀਆਂ ਕਰਨੇ ਆ, ਜਿਸ ਗੁਰੂ ਸਾਹਿਬ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਕਰ ਰਹੇ ਆ, ਜਿਸ ਗੁਰੂ ਸਾਹਿਬ ਦੀ ਯਾਦ ਵਿੱਚ ਲੰਗਰ ਲਾ ਰਹੇ ਆ, ਜਿਸ ਗੁਰੂ ਦੇ ਗੁਰਪੁਰਬ ਹਰ ਗੁਰਦੁਆਰੇ 'ਚ ਮਨਾਏ ਜਾ ਰਹੇ ਐ, ਉਹਨਾਂ ਦਾ ਬਚਨ ਮੰਨਣ ਦੀ ਹਿੰਮਤ ਹੈ? ਲੱਤਾਂ ਭਾਰ ਝੱਲਣਗੀਆਂ ਵੀ ਅੱਜ ਤੋਂ ਬਾਅਦ ਅਸੀਂ ਇਹ ਮੰਨ ਲਈਏ? ਨਹੀਂ ਮੰਨੀ ਜਾਣੀ। ਤੇ ਜੇ ਮੰਨੀ ਜਾਏ ਤੇ ਸਾਡੇ ਸਮਾਜ ਦੇ 90% ਰੌਲੇ ਅੱਜ ਹੀ ਖਤਮ ਹੋ ਜਾਣ, ਜੇ ਜਾਤਾਂ ਨਿਕਲ ਜਾਣ, ਸਾਡੇ ਵਿੱਚ ਵਰਨ ਵੰਡ ਨਿਕਲ ਜਾਏ, ਸਾਡੇ 'ਚ ਊਚ ਨੀਚ ਨਿਕਲ ਜਾਏ। ਇੱਥੇ ਗੋਡੇ ਨਾਲ ਗੋਡਾ ਜੋੜ ਕੇ ਤੇ ਬਹਿ ਜਾਂਦੇ ਆ, ਪਰ ਜਾਤਾਂ ਪਰਖਣੀਆਂ ਅਸੀਂ ਛੱਡਦੇ ਨਹੀਂ। ਸਰੀਰ ਕਰਕੇ ਇਕੱਠੇ ਹੋ ਜਾਂਦੇ ਆ, ਸਰੀਰ ਕਰਕੇ ਇਕੱਠੇ ਬਹਿ ਜਾਂਦੇ ਆ, ਪਰ ਮਨ ਸਾਡੇ ਇੱਕ ਨਹੀਂ ਹੁੰਦੇ, ਇਹ ਸੱਚ ਹੈ। ਆਓ ਗੁਰੂ ਨਾਨਕ ਦਾ ਇੱਕ ਬਚਨ ਹੈ, ਲੋ ਸੁਣੋ।
ਵੇਖਣਾ ਲੱਤਾਂ ਭਾਰ ਝੱਲਣਗੀਆਂ ਵੀ ਅਸੀਂ ਮੰਨ ਲਈਏ। ਸੁਣ ਲੈਣਾ, ਸੁਣਾ ਲੈਣਾ, ਪੜ੍ਹ ਲੈਣਾ, ਪੜ੍ਹਾ ਲੈਣਾ, ਪਰ ਮੰਨਣਾ ਤੇ ਕਿਸੇ ਵਿਰਲੇ ਨੇ ਹੈ। ਪ੍ਰੈਕਟੀਕਲ ਤੇ ਕੋਈ ਕੋਈ ਕਰਦਾ। ਜਾਣੋ ਹੋ ਜੋਤ, ਗੁਰੂ ਨਾਨਕ ਸਾਹਿਬ ਦਾ ਸ਼ਬਦ, ਨਾ ਪੁੱਛੋ ਹੋ ਜਾਤੀ। ਕਹਿੰਦੇ ਜਾਤ ਪੁੱਛਣੀ ਨਹੀਂ। ਅਸੀਂ ਕਹਿਣਾ ਸਾਡਾ ਗੁਜ਼ਾਰਾ ਹੀ ਨਹੀਂ ਹੋਣਾ ਪੁੱਛੇ ਬਿਨਾਂ। ਹਰ ਤਸਵੀਰ ਲਾਉਣ ਵਾਲੇ ਸਿੱਖ ਨੂੰ ਪੁੱਛ ਕੇ ਵੇਖੋ, ਪ੍ਰਭਾਤ ਫੇਰੀ 'ਚ ਜਾਣ ਵਾਲੇ ਦੀ ਬਾਂਹ ਤੋਂ ਫੜ ਕੇ ਪੁੱਛ ਕੇ ਵੇਖੋ, ਹਰੇਕ ਗੁਰਪੁਰਬ ਮਨਾਉਣ ਵਾਲੇ ਨੂੰ ਪੁੱਛ ਕੇ ਵੇਖੋ ਵੀ ਜੋ ਗੁਰੂ ਸਾਹਿਬ ਕਹਿੰਦੇ ਮੰਨ ਲਾਂਗੇ। ਮੈਨੂੰ ਜਵਾਬ ਦਿਓ, ਗੁਰੂ ਨਾਨਕ ਨੇ ਮਰਦਾਨੇ ਦੀ ਜਾਤ ਪੁੱਛੀ ਹੋਣੀ ਹੈ ਕਦੇ? ਬੋਲੋ। ਜੇ ਪੁੱਛੀ ਹੁੰਦੀ ਭਾਈ ਕਿਉਂ ਕਹਿੰਦੇ? ਭਾਈ ਮਰਦਾਨਾ ਕਿਹਾ, ਮੇਰਾ ਭਾਈ ਹੈ ਭਾਈ। ਜਦੋਂ ਲੋਕ ਪੁੱਛਦੇ ਹੋਣਗੇ ਵੀ ਕੌਣ ਹੈ ਤੇ ਐਂ ਕਹਿੰਦੇ ਹੋਣਗੇ ਵੀ ਮਰਾਸੀ ਹੈ। ਕੀ ਕਹਿੰਦੇ ਹੋਣਗੇ? ਮੇਰਾ ਭਾਈ। ਹੈ ਨਾ ਕਮਾਲ ਪਿਆਰਿਓ? ਅਸੀਂ ਵੀ ਤੇ ਫਿਰ ਕਹਾਣੇ ਹੀ ਆ, ਨਾਮ ਧਰੀਕ ਸਿੱਖ ਹੀ ਆ ਗੁਰੂ ਦੇ, ਆਖੇ ਲੱਗਿਆ ਤੇ ਕੋਈ ਕੋਈ ਹੈ। ਦਿਲ ਦਿਮਾਗ ਖੋਲੋ, ਓਪਨ ਮਾਈਂਡ ਰੱਖੋ ਗੁਰਬਾਣੀ ਨੂੰ ਸੁਣਨ ਲਈ, ਸਮਝਣ ਲਈ ਤੇ ਪ੍ਰੈਕਟੀਕਲ ਕਰਨ ਲਈ। ਦਲੇਰ ਬੰਦਾ ਕਮਾ ਸਕਦਾ, ਦਲੇਰ ਬੰਦਾ ਚਾਹੀਦਾ ਜਿਹੜਾ ਇਹ ਗੱਲ ਦਿਲੋਂ ਛੱਡ ਦਵੇ ਵੀ ਜਾਤਾਂ ਨਹੀਂ ਹੁੰਦੀਆਂ, ਬੰਦਾ ਬੰਦਾ ਹੀ ਹੁੰਦਾ ਬਸ, ਇਨਸਾਨ ਇਨਸਾਨ ਹੈ। ਦਲੇਰ ਬੰਦਾ ਚਾਹੀਦਾ ਗੁਰਬਾਣੀ ਕਮਾਉਣ ਲਈ, ਮੰਨਣ ਲਈ। ਹਿੰਮਤ ਚਾਹੀਦੀ ਹੈ, ਦਲੇਰੀ ਚਾਹੀਦੀ ਹੈ।